ਏਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ। ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲਾਏ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੇ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਬਾ ਦਿੱਤੀ ਬੋਲੇ ਤਾਤ। ਜਿਨ ਮਨ ਰਖਿਆ ਅਗਨੀ ਪਾਏ, ਬਾਜੇ ਪਵਨ ਆਖੇ ਸਭ ਜਾਏ। ਜੇਤਾ ਮੋਹ ਪ੍ਰੀਤ ਸਵਾਦ, ਸਭ ਕਾਲਖ ਦਾਗਾ ਦਾਗ। ਦਾਗ ਦੋਸ਼ ਮੋਹ ਚੱਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ। ਕਰਮ ਮਿਲੇ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੇ ਫਿਰ ਹੋਵੇ ਸਾਰ, ਨਾਨਕ ਸਾਚਾ ਸਰਬ ਦਤਾਰ। ਕਰਮ ਮਿਲੇ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੇ ਫਿਰ ਹੋਵੇ ਸਾਰ, ਨਾਨਕ ਸਾਚਾ ਸਰਬ ਦਤਾਰ। ਇਹ ਸ਼ਬਦ ਸਤਿਗੁਰ ਨਾਨਕ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛੱਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਧਨਾਸਰੀ ਰਾਗ ਵਿੱਚ ਅੰਗ 661 ਤੇ ਸੁਸ਼ੋਭਿਤ ਹੈ। ਜਦੋਂ ਦਪਾਲਪੁਰ ਦੇ ਲੋਕਾਂ ਨੇ ਕਿਤੇ ਜਗ੍ਹਾ ਨਾ ਮਿਲੀ ਰਹਿਣ ਲਈ, ਤਾਂ ਸਤਿਗੁਰੂ ਇੱਕ ਝੌਂਪੜੀ ਦੇ ਵਿੱਚ ਗਏ। ਉਹ ਝੌਂਪੜੀ ਜਿਹੜੀ ਨੂਰੇ ਕੋਹੜੀ ਦੀ ਸੀ। ਜਦੋਂ ਸਤਿਗੁਰੂ ਨੇ ਆਵਾਜ਼ ਦਿੱਤੀ ਕਿ ਅੰਦਰ ਆ ਸਕਦੇ ਹੈ, ਤਾਂ ਅੰਦਰੋਂ ਆਵਾਜ਼ ਆਈ ਕਿ ਤੂੰ ਕੌਣ ਹੈ? ਮੇਰੇ ਕੋਲੋਂ ਤਾਂ ਪਸ਼ੂ ਪੰਛੀ ਵੀ ਦੂਰ ਭੱਜਦੇ ਹਨ, ਤੂੰ ਕੌਣ ਆ ਗਿਆ? ਤੇ ਜਦੋਂ ਸਤਿਗੁਰੂ ਅੰਦਰ ਜਾ ਕੇ ਉਹਨਾਂ ਨੂੰ ਦੇਖਿਆ, ਕਹਿੰਦੇ ਮੈਂ ਤਾਂ ਬਹੁਤ ਦੇਰ ਬਾਅਦ ਮਨੁੱਖ ਦੀ ਸ਼ਕਲ ਦੇਖੀ ਹੈ, ਮੇਰੇ ਕੋਲ ਤਾਂ ਕੋਈ ਕੋਹੜ ਦੇਖ ਕੇ ਆਉਂਦਾ ਹੀ ਨਹੀਂ ਹੈ, ਤੁਸੀਂ ਕਿਵੇਂ ਆ ਗਏ? ਤੇ ਜਦੋਂ ਸਤਿਗੁਰੂ ਨੂੰ ਦੇਖ ਕੇ ਮਨ ਦੇ ਵਿੱਚ ਸੋਚ ਰਿਹਾ ਕਿ ਇਹ ਕੋਈ ਕਰਮਾਂ ਦੀ ਖੇਡ ਹੈ, ਕੋਈ ਖੁਦਾ ਨੇ ਇਹੋ ਜਿਹੀ ਮੂਰਤ ਭੇਜੀ ਹੈ। ਇਹ ਜਦੋਂ ਮਨ ਦੇ ਵਿੱਚ ਸੋਚ ਰਿਹਾ ਤੇ ਸਤਿਗੁਰੂ ਕਹਿੰਦੇ, ਮਰਦਾਨਿਆ ਰਬਾਬ ਚੱਕ, ਧਨਾਸਰੀ ਛੇੜ। ਜਦੋਂ ਮਰਦਾਨੇ ਨੇ ਰਬਾਬ ਵਜਾਈ ਤੇ ਸਤਿਗੁਰੂ ਨੇ ਇਹ ਸ਼ਬਦ ਪੜ੍ਹਿਆ, ਗਾਇਆ ਜਦੋਂ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ।
ਕਹਿੰਦੇ ਬਾਰ-ਬਾਰ ਜਿਹੜਾ ਜੀ ਮਨ ਜਿਹੜਾ ਦੁਖੀ ਹੋ ਰਿਹਾ ਹੈ ਔਰ ਇੰਨਾ ਕੁ ਦੁਖੀ ਹੈ ਕਿ ਹਰ ਸਮੇਂ ਖਿਝਿਆ ਰਹਿੰਦਾ ਤੇ ਬੋਲਣਾ ਵੀ ਮਾੜਾ ਹੈ, ਹਰ ਟਾਈਮ ਗੁੱਸੇ ਦੇ ਵਿੱਚ ਹੀ ਰਹਿਣਾ, ਇਹ ਕਿਉਂ ਹੋ ਰਿਹਾ ਹੈ? ਜੇ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਆਏ। ਕਹਿੰਦੇ ਇਹ ਉਦੋਂ ਹੁੰਦਾ ਹੈ ਜਿਹੜਾ ਬੰਦਾ ਬਾਣੀ ਨੂੰ ਵਿਸਾਰ ਦਿੰਦਾ, ਜਿਹੜਾ ਬੰਦਾ ਪਰਮਾਤਮਾ ਨੂੰ ਭੁੱਲ ਜਾਂਦਾ, ਜਿਹੜਾ ਬੰਦਾ ਸਿਮਰਨ ਨੂੰ ਛੱਡ ਦਿੰਦਾ, ਜਿਹੜਾ ਬੰਦਾ ਇੱਥੇ ਦੁਨੀਆ ਤੇ ਆ ਕੇ ਦੁਨੀਆ 'ਚ ਮਸਤ ਹੋ ਜਾਂਦਾ। ਫਿਰ ਉਹ ਕਹਿੰਦੇ ਇਸੇ ਤਰ੍ਹਾਂ ਨੋਰਿਆ ਉਹ ਬਿਲਕਦਾ ਹੈ, ਉਹਨੂੰ ਪੱਕਾ ਰੋਗ ਲੱਗ ਜਾਂਦਾ, ਜਿਵੇਂ ਤੈਨੂੰ ਕੋਹੜ ਦਾ ਰੋਗ ਲੱਗਾ, ਇਹ ਪੱਕਾ ਰੋਗ ਹੈ। ਬਾਣੀ ਨੂੰ ਵਿਸਾਰਿਆ ਕਿਉਂ ਹੈ? ਜਿਸ ਨੇ ਦੁਨੀਆ ਤੇ ਭੇਜਿਆ ਉਸ ਨੂੰ ਭੁੱਲ ਕਿਉਂ ਗਿਆ? ਇਹ ਕਿਸੇ ਦਾ ਦਿੱਤਾ ਰੋਗ ਨਹੀਂ ਹੈ, ਇਹ ਤੇਰਾ ਸਹੇੜਿਆ ਹੋਇਆ ਰੋਗ ਹੈ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੇ ਸਭ ਸੋਏ। ਕਹਿੰਦੇ ਜਿੰਨਾ ਜ਼ਿਆਦਾ ਬੋਲਣਾ ਹੈ, ਇਹ ਝੱਖ ਮਾਰਨਾ ਹੀ ਹੈ, ਕਿਉਂਕਿ ਉਹ ਤਾਂ ਬਿਨਾਂ ਬੋਲੇ ਹੀ ਜਾਣਦਾ। ਹੁਣ ਤੂੰ ਹਾਏ ਹਾਏ ਕਰੀ ਜਾਂਦਾ, ਉਹਨੂੰ ਤਾਂ ਤੇਰੇ ਦੁੱਖ ਦਾ ਵੈਸੇ ਹੀ ਪਤਾ ਹੈ, ਬਿਨ ਬੋਲਿਆ ਜਾਣਦਾ ਹੋ। ਪਰ ਜੋ ਤੂੰ ਕਰਮ ਕੀਤੇ ਹੋਏ ਉਹ ਤੇਰੇ ਅੱਗੇ ਆਏ ਹੋਏ, ਤੂੰ ਹਾਏ ਹਾਏ ਤਾਂ ਕਰ ਰਿਹਾ, ਪਰ ਉਸ ਪਰਮਾਤਮਾ ਦਾ ਨਾਮ ਨਹੀਂ ਜਪ ਰਿਹਾ। ਪੱਕਾ ਰੋਗ ਲੱਗਣ ਤੇ ਵੀ ਤੈਨੂੰ ਪਰਮਾਤਮਾ ਯਾਦ ਨਹੀਂ ਆ ਰਿਹਾ, ਹਾਲੇ ਵੀ ਤੂੰ ਕਹਿ ਰਿਹਾ ਕਿ ਕੌਣ ਹੈ। ਸੋ ਸਤਿਗੁਰੂ ਨੇ ਜਦੋਂ ਸ਼ਬਦ ਉਚਾਰ ਦੇ ਅੱਗੇ ਕਿਹਾ, ਜਿਨ ਕੰਨ ਕੀਤੇ ਅੱਖੀ ਨਾਕ, ਜਿਸ ਨੇ ਕਹਿੰਦੇ ਤੈਨੂੰ ਅੱਖਾਂ ਦਿੱਤੀਆਂ, ਕੰਨ ਦਿੱਤੇ, ਨੱਕ ਦਿੱਤਾ, ਜਿਨ ਜੀਭਾ ਦਿੱਤੀ ਬੋਲੇ ਤਾਤ, ਇੱਕ ਛੋਟੀ ਜਿਹੀ ਜੀਭ ਦਿੱਤੀ ਜਿਹੜੀ ਫਟਾਫਟ ਬੋਲ ਰਹੀ ਹੈ, ਪਰ ਅੱਖਾਂ ਦਿੱਤੀਆਂ ਸੀ ਉਸ ਪਰਮਾਤਮਾ ਦੇ ਦੀਦਾਰ ਕਰਨ ਨੂੰ, ਕਿ ਉਸ ਦੇ ਜਿਹੜੇ ਸੇਵਕ ਆ, ਜਿਹੜੇ ਨਾਮ ਭਜਨ ਦੇ ਵਿੱਚ ਰਹਿੰਦੇ, ਉਹਨਾਂ ਨੂੰ ਦੇਖ। ਕੰਨ ਦਿੱਤੇ ਸੀ ਰਾਗ ਉਸ ਦਾ ਸਿਫਤ ਸਲਾਹ ਸੁਣਨ ਨੂੰ, ਪਰ ਤੂੰ ਭੁੱਲ ਗਿਆ। ਇਹ ਸਾਰੇ ਇੰਦਰੇ ਤੇਰੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਚ ਗ੍ਰਸਤ ਹੋ ਗਏ, ਔਰ ਤੈਨੂੰ ਇਹ ਜਿਹੜੇ ਦੁੱਖ ਮਿਲਿਆ ਹੋਇਆ, ਉਸ ਪਰਮਾਤਮਾ ਨੂੰ ਤੂੰ ਕਿਵੇਂ ਭੁੱਲ ਗਿਆ? ਜਿਸ ਨੇ ਜਿਨ ਮਨ ਰੱਖਿਆ ਅਗਨੀ ਪਾਏ, ਜਿਸ ਨੇ ਤੇਰੇ ਮਨ ਨੂੰ ਮਾਤਾ ਦੇ ਗਰਭ ਦੇ ਵਿੱਚ ਜਠਰ ਅਗਨੀ ਦੇ ਵਿੱਚ ਰੱਖਿਆ, ਰੱਖਿਆ ਕੀਤੀ ਉਸਨੇ, ਤੂੰ ਉਸ ਨੂੰ ਭੁੱਲ ਗਿਆ। ਬਾਜੇ ਪਵਨ ਆਖੇ ਸਭ ਜਾਏ, ਤੇਰੇ ਵਿੱਚ ਬੋਲ ਕੀ ਰਿਹਾ? ਜੋ ਬੋਲ ਰਿਹਾ ਤੂੰ ਉਹਨੂੰ ਭੁੱਲ ਗਿਆ। ਦੇਹੀ ਮਾਟੀ ਬੋਲੇ ਪੌਣ, ਬੂਝ ਰੇ ਗਿਆਨੀ ਮੂਆ ਹੈ ਕੌਣ। ਕੋਈ ਮਰਦਾ ਨਹੀਂ ਹੈ, ਸਿਰਫ ਚੋਲਾ ਬਦਲ ਹੁੰਦਾ। ਇਸ ਕਰਕੇ ਜਿਹੜੀ ਤੇਰੇ ਵਿੱਚ ਪੌਣ ਬੋਲ ਰਹੀ ਹੈ, ਇਹ ਬਾਜਾ ਬੋਲ ਰਿਹਾ ਹੈ, ਇਸ ਬਾਜੇ ਨੂੰ ਕਿਤੇ ਦੇਖ ਤਾਂ ਸਹੀ। ਕਿਉਂਕਿ ਸਤਿਗੁਰੂ ਗੌੜੀ ਰਾਗ ਦੇ ਵਿੱਚ ਬਹੁਤ ਸੋਹਣਾ ਕਿਹਾ ਕਿ ਦੇਹੀ ਮਾਟੀ ਬੋਲੇ ਪੌਣ, ਬੂਝ ਰੇ ਗਿਆਨੀ ਮੂਆ ਹੈ ਕੌਣ। ਕੋਈ ਮਰਿਆ? ਸਿਰਫ ਚੋਲਾ ਬਦਲਿਆ। ਹੁਣ ਤੈਨੂੰ ਚੋਲਾ ਬਦਲ ਕੇ ਜਿਹੜਾ ਕੋਹੜ ਲੱਗਾ ਹੋਇਆ, ਇਸ ਕਰਕੇ ਤੂੰ ਹਾਏ ਹਾਏ ਬੌੜੀ ਪਾਉਣਾ ਹੈ। ਪਰ ਤੂੰ ਚੁੱਪ ਕਰਕੇ ਕਿਤੇ ਮਨ ਦੇ ਵਿੱਚ ਉਸ ਪਰਮਾਤਮਾ ਨੂੰ ਯਾਦ ਕਰ ਲੈ, ਕਿਉਂਕਿ ਉਹ ਕਹਿੰਦੇ ਜੇਤਾ ਮੋਹ ਪ੍ਰੀਤ ਸਵਾਦ, ਮਸਤ ਸਭ ਕਾਲਖ ਦਾਗਾ ਦਾਗ। ਜਿੰਨੀ ਵੀ ਦੁਨੀਆ ਦੇ ਨਾਲ ਤੂੰ ਪ੍ਰੀਤ ਲਵਾਉਂਗਾ, ਇਹ ਸਭ ਜਿਹੜੇ ਸਵਾਦ ਜਿਹੜੇ ਹੈ, ਇਹ ਕਾਲਖ ਦੇ ਦਾਗ ਆ, ਕਿਉਂਕਿ ਝੂਠੀ ਪ੍ਰੀਤ ਹੈ ਦੁਨੀਆ ਦੀ, ਕਿਸੇ ਨੇ ਵੀ ਨਾਲ ਨਹੀਂ ਜਾਣਾ। ਤੂੰ ਮੋਹ ਜਿੰਨਾ ਮਰਜ਼ੀ ਪਾ ਲਾ, ਕਿਸੇ ਨਾਲ ਨਹੀਂ ਨਿਭਣਾ। ਜੇ ਮੋਹ ਪਾਉਣਾ ਹੈ ਤਾਂ ਨਾਮ ਦਾ ਪਾ, ਜਿਵੇਂ ਸਤਿਗੁਰੂ ਕਬੀਰ ਮਹਾਰਾਜ ਜੀ ਕਹਿ ਰਹੇ, ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਇਹਦਾ ਲਾਲਚ ਕਰ ਲੈ, ਨਾਮ ਦਾ ਲਾਲਚ ਕਰ ਲੈ। ਤੂੰ ਤਾਂ ਪਦਾਰਥਾਂ ਦਾ ਲਾਲਚ ਕਰ ਰਿਹਾ, ਮੇਰੇ ਕੋਲ ਆਹ ਹੋ ਜਵੇ, ਆਹ ਮਿਲ ਜਵੇ। ਕਿਸੇ ਜਿਹੜਾ ਨਾਮ ਹੈ, ਇਸ ਨੇ ਤੇਰੀ ਹੰਗਤਾ ਤੇ ਮਮਤਾ ਨੂੰ ਖਤਮ ਕਰਨਾ। ਬਾਕੀ ਸਭ ਮੋਹ ਜਿਹੜਾ ਹੈ, ਉਸਨੇ ਇਸ ਨੂੰ ਕਾਲੇ ਦਾਗ ਹੀ ਲਾਉਣੇ ਹੈ। ਔਰ ਕਾਲੇ ਦਾਗ ਜਦੋਂ ਤੇਰੇ ਮੂੰਹ ਤੇ ਲੱਗ ਗਏ, ਕਹਿੰਦੇ ਦਾਗ ਦੋਸ਼ ਮੂੰਹ ਚੱਲਿਆ ਲਾਏ, ਦਰਗਾਹ ਬੈਸਣ ਨਾਹੀ ਥਾਏ। ਕਹਿੰਦੇ ਦਰਗਾਹ ਦੇ ਵਿੱਚ ਤੂੰ ਕਾਲਾ ਮੂੰਹ ਲੈ ਕੇ, ਤੇਰੇ ਮੂੰਹ ਤੇ ਪਾਪਾਂ ਦੇ ਦਾਗ ਆ, ਤੈਨੂੰ ਦਰਗਾਹ ਦੇ ਵਿੱਚ ਜਗ੍ਹਾ ਹੀ ਨਹੀਂ ਮਿਲਣੀ, ਤੈਨੂੰ ਕਿਸੇ ਨੇ ਬਿਠਾਉਣਾ ਹੀ ਨਹੀਂ। ਕਿਉਂਕਿ ਉੱਥੇ ਤਾਂ ਤਿੱਥੇ ਬਸੇ ਭਗਤ ਕੇ ਲੋ, ਕਰੇ ਆਨੰਦ ਸੱਚਾ ਮਨ ਸੋ। ਉੱਥੇ ਤਾਂ ਜਿਹੜੇ ਨਾਮ ਦਾ ਸਿਮਰਨ ਕਰਨ ਵਾਲੇ ਹੈ, ਉਹਨਾਂ ਲਈ ਜਗ੍ਹਾ ਹੈ, ਹੋਰ ਕਿਸੇ ਲਈ ਜਗ੍ਹਾ ਨਹੀਂ। ਤੇਰੇ ਤੇ ਤਾਂ ਜਿਹੜੇ ਸਵਾਦਾਂ ਦੀ ਕਾਲਖ ਲੱਗੀ ਹੋਈ ਹੈ, ਤੂੰ ਇਸ ਮਾਇਆ ਦੇ ਨਸ਼ੇ ਦੇ ਵਿੱਚ ਜਿਹੜੇ ਪੁੱਠੇ ਕੰਮ ਕੀਤੇ, ਉਹ ਤੇਰੇ ਸਾਹਮਣੇ ਅੱਗੇ ਆ ਰਹੇ ਹਨ। ਕਿਉਂਕਿ ਕਹੀ ਜਾਣਾ ਕਿ ਮੈਂ ਤਾਂ ਦਾਤੇ ਦਾ ਸ਼ੁਕਰਾਨਾ ਕਰ ਰਿਹਾ, ਪਰ ਮਨ ਦੇ ਵਿੱਚ ਬਹੁਤ ਹੀ ਅਕਿਰਤ ਕਣ ਵਾਲੀ ਸੋਚ ਹੁੰਦੀ ਹੈ। ਕਿਉਂਕਿ ਜੇਕਰ ਮਨ ਦੇ ਵਿੱਚੋਂ ਸੱਚੀ ਅਰਦਾਸ ਨਿਕਲੇ ਤਾਂ ਉਹ ਤਾਂ ਦਾਤਾ ਸੁਣਦਾ ਹੈ, ਉਹ ਤਾਂ ਕਿਸੇ ਨਾਲ ਬੇਇਨਸਾਫੀ ਕਰਦਾ ਨਹੀਂ। ਤੇਰੇ ਨਾਲ ਹੋਈ ਹੈ। ਕਰਮ ਮਿਲੇ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਜੇਕਰ ਉਹਦੇ ਕਰਮ ਚੰਗੇ ਹੋਣ ਤਾਂ ਉਸ ਪਰਮਾਤਮਾ ਦਾ ਨਾਮ ਜਪ ਲਿਆ ਜਾਵੇ ਤਾਂ ਫਿਰ ਕਹਿੰਦੇ ਜਿੱਦਾਂ ਦਾ ਮਰਜ਼ੀ ਹੋਵੇ ਉਹ ਵੀ ਤਰ ਜਾਂਦਾ, ਪਾਪ ਵੀ ਮਿਟ ਜਾਂਦੇ। ਪਰ ਉਸ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਜਗ੍ਹਾ ਨਹੀਂ ਹੈ। ਜੇਕਰ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਾਂਗੇ, ਉਹੀ ਇੱਕ ਦੁਨੀਆ ਦਾ ਦਾਤਾ ਹੈ ਜਿਸ ਨੇ ਭੇਜਿਆ ਹੈ ਦੁਨੀਆ ਤੇ ਵਣਜ ਕਰਨ ਲਈ ਕਿ ਸਵਾਸਾਂ ਦੀ ਪੂੰਜੀ ਤੈਨੂੰ ਦਿੱਤੀ ਹੈ, ਜਾ ਨਾਮ ਦਾ ਵਣਜ ਕਰ ਲੈ, ਜਮਾਂ ਦੀ ਮਾਰ ਤੋਂ ਬਚ ਜਾਊਂਗਾ। ਪਰ ਇੱਥੇ ਆ ਕੇ ਸਵਾਦਾਂ ਦੇ ਵਿੱਚ ਪੈ ਗਏ। ਜੇ ਕੋ ਡੁੱਬੇ ਫਿਰ ਹੋਵੇ ਸਾਰ। ਜੇ ਕੋਈ ਡੁੱਬਦਾ ਹੈ ਪਰ ਨਾਮ ਉਹਨੂੰ ਸੰਭਾਲ ਲੈਂਦਾ, ਫਿਰ ਵੀ ਉਹ ਜਿੰਨਾ ਮਰਜ਼ੀ ਪਾਪਾਂ 'ਚ ਡੁੱਬਿਆ ਹੋਵੇ, ਜੇਕਰ ਨਾਮ ਦਾ ਉਹਨੇ ਜਾਪ ਕਰ ਲਿਆ, ਸਿਮਰਨ ਕਰ ਲਿਆ, ਭਗਤੀ ਕਰ ਲਈ, ਤਾਂ ਫਿਰ ਉਹ ਸੰਭਲ ਜਾਂਦਾ, ਦਾਤਾ ਸੰਭਾਲ ਲੈਂਦਾ, ਡੁੱਬਦੇ ਨੂੰ ਵੀ ਤਾਰ ਲੈਂਦਾ। ਨਾਨਕ ਸਾਚਾ ਸਰਬ ਦਾਤਾਰ। ਉਹ ਜਿਹੜਾ ਪਰਮਾਤਮਾ ਉਹ ਸੱਚਾ ਹੈ, ਸਭ ਦਾ ਦਾਤਾ ਹੈ, ਸਭ ਨੂੰ ਦੇਣ ਵਾਲਾ ਹੈ। ਇਹ ਸ਼ਬਦ ਜਦੋਂ ਨੂਰੇ ਕੋਹੜੀ ਸੁਣ ਰਿਹਾ ਸੀ, ਉਸ ਦਾ ਮਨ ਜਿਹੜਾ ਇਹੋ ਜਿਹੀ ਉਡਾਰੀਆਂ ਮਾਰ ਰਿਹਾ ਸੀ ਕਿ ਉਸ ਨੂੰ ਬਹੁਤ ਦੇਰ ਬਾਅਦ ਉਹਨਾਂ ਅੱਖਾਂ ਜਦੋਂ ਖੋਲ੍ਹੀਆਂ, ਉਹਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਮੇਰਾ ਸਾਰਾ ਹੀ ਦੁੱਖ ਖਤਮ ਹੋ ਗਿਆ। ਜਦੋਂ ਅੱਖਾਂ ਖੋਲ੍ਹ ਕੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਕਿ ਮੈਨੂੰ ਬਖਸ਼ ਦਿਓ, ਤਾਂ ਉਹਨਾਂ ਨੇ ਇਹੋ ਹੀ ਗੱਲ ਕਹੀ ਕਿ ਜਿਹੜਾ ਵੀ ਕਰਮ ਕੀਤਾ ਹੈ, ਚੰਗੇ ਨੂੰ ਵੀ ਵਧਣਾ ਤੇ ਮਾੜੇ ਨੂੰ ਵੀ ਵਧਣਾ, ਵਧਣਾ ਦੋਨਾਂ ਨੇ ਹੈ, ਪਰ ਇਹ ਬੰਦੇ ਦੇ ਹੱਥ ਵੱਸ ਹੈ, ਉਹਨੇ ਨੇਕੀ ਕਰਨੀ ਕਿ ਬਦੀ ਕਰਨੀ ਹੈ। ਸੋ ਇਸੇ ਕਰਕੇ ਜਿੱਦਾਂ ਜਿੱਦਾਂ ਸ਼ਬਦ ਪੜ੍ਹਿਆ, ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਲਿਖਿਆ ਹੋਇਆ, ਸ੍ਰੀ ਗੁਰੂ ਸਰਬ ਸ਼ਬਦ ਮੁਖ ਭੰਨਾ, ਤੂਸ਼ਣ ਕਰ ਕੁਸ਼ਟੀ ਨੇ ਸੁਨਾ, ਭਈ ਦੇਹ ਤਤਕਾਲ ਅਰੋਗੈ, ਬਿਨਸ ਗਏ ਮਨ ਕੇ ਸਭ ਸੋਗੈ। ਸਾਰੇ ਕਹਿੰਦੇ ਦੁੱਖ ਦੂਰ ਹੋ ਗਏ, ਕੋਹੜ ਦੂਰ ਹੋ ਗਿਆ। ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਲਿਖਿਆ ਹੋਇਆ ਹੈ, ਜਿਵੇਂ ਜਿਵੇਂ ਸ਼ਬਦ ਉਚਾਰਦੇ ਗਏ ਤਿਵੇਂ ਤਿਵੇਂ ਉਸ ਦਾ ਕੋਹੜ ਦੂਰ ਹੋ ਗਿਆ। ਸੋ ਸਤਿਗੁਰੂ ਨੇ ਨੂਰੇ ਰੋਗੀ ਨੂੰ ਜਿੱਥੇ ਠੀਕ ਕੀਤਾ, ਲੋਕਾਂ ਨੇ ਇਹ ਜਦੋਂ ਦੇਖਿਆ ਤੇ ਜਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦ ਕੀਰਤਨ ਦੇ ਵਿੱਚ ਲੋਕ ਜੁੜ ਗਏ। ਔਰ ਲੋਕਾਂ ਨੇ ਫਿਰ ਉਸੇ ਜਗ੍ਹਾ ਜਿੱਥੇ ਨੂਰੇ ਕੁਸ਼ਟੀ ਨੂੰ ਤਾਰਿਆ ਸੀ, ਅੱਜ ਉੱਥੇ ਗੁਰਦੁਆਰਾ ਛੋਟਾ ਨਨਕਾਣਾ ਦੀਪਾਲਪੁਰ ਬਣਿਆ ਹੋਇਆ। ਸੋ ਲੋਕਾਂ ਦੇ ਪੱਕੇ ਰੋਗਾਂ ਨੂੰ ਦੂਰ ਕਰਨ ਲਈ, ਜਮਾਂ ਦੀ ਮਾਰ ਤੋਂ ਬਚਾਉਣ ਲਈ ਸਤਿਗੁਰੂ ਆਪ ਉਦਾਸੀਆਂ ਦੇ ਵਿੱਚ ਚੱਲੇ। ਉਹਨਾਂ ਨੇ ਕੋਈ ਕਿਸੇ ਵੀ ਤਰ੍ਹਾਂ ਦੇ ਰੋਗ ਨੂੰ, ਕੁਰੀਤੀ ਨੂੰ ਦੂਰ ਕੀਤਾ, ਉਹਦੇ ਵਿਰੁੱਧ ਆਵਾਜ਼ ਉਠਾਈ। ਉਹੀ ਪਾਤਸ਼ਾਹ ਹੈ ਜਿਨ੍ਹਾਂ ਨੇ ਕਿਹਾ ਕਿ ਬਾਬਰ ਹਿੰਦ ਤੇ ਚੜ੍ਹ ਕੇ ਆਇਆ, ਤੈਂ ਕੀ ਦਰਦ ਅਪਾਰ ਪਿਆ, ਏਤੀ ਮਾਰ ਪਈ ਕਰਲਾਣੇ, ਤੈਂ ਕੀ ਦਰਦ ਨਾ ਆਇਆ। ਰਾਜਿਆਂ ਨੂੰ, ਬਾਬਰ ਨੂੰ ਜਾਬਰ ਕਹਿਤਾ, ਪਰ ਅੱਜ ਉਹੋ ਜਿਹੇ ਤਪਸਵੀ ਜੋਗੀ, ਉਹੋ ਜਿਹੇ ਤਪਸਵੀ ਗੁਰੂ, ਉਹੋ ਜਿਹੇ ਤਪਸਵੀ ਮੁਨੀ ਜਿਨ੍ਹਾਂ ਨੇ ਮਨੁੱਖਤਾ ਦੀ ਖਾਤਰ ਹਾ ਦਾ ਨਾਰਾ ਮਾਰਿਆ, ਉਹ ਨਜ਼ਰ ਨਹੀਂ ਆ ਰਹੇ। ਇਸੇ ਕਰਕੇ ਜਿਹੜੇ ਪੂਰਨ ਗੁਰੂ ਇੱਕ ਨਜ਼ਰ ਸਵੱਲੀ ਕਰਕੇ ਦੇਖ ਲੈਂਦੇ ਹੈ, ਸਾਰੇ ਦੁੱਖਾਂ ਨੂੰ ਖਤਮ ਕਰ ਦਿੰਦੇ ਹੈ। ਸੋ ਆਓ ਇਸ ਸ਼ਬਦ ਤੋਂ ਸਿੱਖਦੇ ਹੋਏ, ਸਿੱਖਿਆ ਲੈਂਦੇ ਹੋਏ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ, ਇਸ ਬਾਣੀ ਦੇ ਅਰਥਾਂ ਨੂੰ ਕਰਨ ਲਈ ਮਤ ਬਖਸ਼ੋ। ਤੁਹਾਡੇ ਦਿੱਤੇ ਹੋਏ ਵਿਚਾਰਾਂ ਦੇ ਨਾਲ, ਤੁਹਾਡੇ ਨਾਮ ਨਾਲ, ਤੁਹਾਡੇ ਸਿਮਰਨ ਦੇ ਨਾਲ ਇਹ ਮਤ ਜਿਹੜੀ ਹੈ ਉੱਚੀ ਹੋਊਗੀ ਔਰ ਮਨ ਨੀਵਾਂ ਹੋਊਗਾ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।